ਰਦਾਸ ਸਿਪੂ ਅੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਸ੍ਰੀ ਭਗਵਤੀ ਦੀ ਸਹਾਇ ਵਾਹ ਸ੍ਰੀ ਭਗਵਤੀ ਦੀ ਕੀ ਪਾਤਸ਼ਾਹੀ ਦਸਵੀਂ ਪ੍ਰਥਮ ਭਗਵਤੀ ਸਿਮਰ ਕਾ ਗੁਰੂ ਨਾਨਕ ਲਈ ਧਿਆਏ ਫਿਰ ਅੰਮ੍ਰਿਤਪੁਰ ਤੇ ਅਮਰਦਾਸ ਰਾਮਦਾਸ ਦੇ ਹੁਣ ਸਹਾਇ ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਏ ਸ੍ਰੀ ਹਰਿ ਕ੍ਰਿਸ਼ਨ ਧਿਆਈ ਹੈ ਜਿਸ ਦਿੱਤਾ ਸਭ ਤੁਜਾਏ ਤੇਗ ਬਹਾਦਰ ਸਿਮਰਿਆ ਕੰਮੋਂ ਨੇ ਤਾਵੇ ਧਾਏ ਸਭ ਤੈਉਂ ਹੀ ਸਹਾਇ ਤਸਵੀਰ ਸਿਤਾ ਕਲਗੀ ਧਰ ਪਾਤਸ਼ਾਹ ਸਤਿਗੁਰੂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਸਭ ਤਾਂ ਹੀ ਹੋਏ ਸਹਾਇ ਦਸਾਂ ਪਾਤਸ਼ਾਹੀਆਂ ਦੀ ਜਗ ਦੀ ਜੋਤ ਹਾਜ਼ਰ ਨਾਜ਼ਰ ਗਰੀਬ ਨਵਾਜ਼ ਸੱਚੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਵਿੱਤਰ ਪਾਠ ਦਰਸ਼ਨ ਦਾ ਦਾ ਧਿਆਨ ਧਰ ਕੇ ਖਾਲਸਾ ਜੀ ਸਾਹਿਬ ਬੋਲੋ ਜੀ ਸ੍ਰੀ ਦਸ਼ਮ ਦਰਬਾਰ ਸਰਬ ਲੋਕ ਦਰਬਾਰ ਸਤਿ ਸ੍ਰੀ ਅਕਾਲ ਪੁਰਖ ਜੀ ਦਾ ਧਿਆਨ ਧਰ ਕੇ ਖਾਲਸਾ ਜੀ ਸਾਹਿਬ ਬੋਲੋ ਜੀ ਸਾਹਿਬਾਬਾ ਅਜੀਤ ਸਿੰਘ ਜੀ ਸਹਿਬਾਬਾ ਜੁਝਾਰ ਸਿੰਘ ਜੀ ਸਹਿਬਾਬਾ ਜੋਰਾਵਰ ਸਿੰਘ ਜੀ ਸਹਿਬਾਬਾ ਬੁੱਤੇ ਸਿੰਘ ਜੀ ਹਦੇ ਸਿੰਘ ਜੀ ਕੇ ਜਤੇ ਸਿੰਘ ਪੰਜ ਪਿਆਰੇ ਪੰਜ ਵੀਰ 40 ਮੁਕਤੇ ਆਕਿੰਆ ਜੰਪੀਆਂ ਤਪੀਆਂ ਚੰਤਾ ਗੁਪਤਾ ਚੀਦਾ ਸਿੰਘਾ ਸਿੰਘਣੀਆਂ ਦੇ ਬਲਿੰਦਰ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਸਾਹਿਬ ਬੋਲਾ ਜੀ ਅਲੈਹੁ ਅਲੈਹੁ ਪੰਨਿਆ ਤਕਤਾ ਸਰਬਾਤ ਗੁਰਦੁਆਰਿਆਂ ਗੁਰੂ ਘਰਾਂ ਤੀਰਥਾਂ ਨਿਸ਼ਾਨ ਸਾਹਿਬਾਂ ਤੋਂ ਸੇਵਾ ਗਾਰੇ ਜੋੜ ਮੇਲਿਆਂ ਦੇ ਦਰਸ਼ਕਦਾਰੇ 96 ਕਰੋੜ ਚੱਕਰਵਰਤੀ ਖਾਲਸੇ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਸਾਹਿਬ ਬੋਲਾ ਜੀ ਆਜੀ ਕੀ ਅਰਦਾਸ ਹੈ ਜੇ ਸਰਬੱਤ ਖਾਲਸਾ ਜੀ ਕੋ ਵਾਹਿਗੁਰੂ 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 ਨਾਮ ਜਪਾਵੇ ਚ ਤਾਮਣ ਕਾ ਸਦਕਾ ਸਰਬ ਸੁਖ ਹੋਏ ਜਹਾਂ ਜਹਾਂ ਖਾਲਸਾ ਜੀ ਸਹਾਇ ਤਹਾਂ ਤਹਾਂ ਰਖਿਆ ਰਾਇਤ ਤੇ ਤੇ ਖਤੇ ਵਿੰਦ ਕੀ ਪੈਜ ਪੰਥ ਕੀ ਜੀਤ ਸ੍ਰੀ ਸਾਹਿਬ ਜੀ ਸਹਾਇ ਖਾਲਸਾ ਜੀ ਕੇ ਬੋਲ ਬਾਲੇ ਖਾਲਸਾ ਜੀ ਸਾਹਿਬ ਬੋਲੋ ਜੀ ਵਾਹਿਗੁਰੂ ਸਿਚ ਕਰੋ ਜੀ ਆਪਣੇ ਖਾਲਸੇ ਨੂੰ ਰਾਤ ਦਾਨ ਵਿਵੇਕ ਦਾਨ ਸਹਾਉ ਦਾਨ ਭਰੋਸਾ ਦਾਨ ਦਾਨਾ ਸਰਦਾਨ ਨਾਮ ਦਾਨ ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦੇ ਪਵਿੱਤਰ ਦਰਸ਼ਨ ਇਸ਼ਨਾਨ ਚੌਕੀਆਂ ਝੰਡੇ ਬੁੰਗੇ ਜੁੱਗੋ ਜੁਗਿਆ ਢਲ ਧਰਮ ਕਾਜ ਆਜਕਾਰਾ ਖਾਲਸਾ ਜੀ ਸਹਿਬ ਬੋਲੋ ਜੀ ਵਾਹਿਗੁਰੂ ਸਿੱਖਾਂ ਦਾ ਮਨ ਨੀਵਾ ਮਾਤੁੱਤੀ ਮਤ ਪਤ ਕੇ ਰਾਖੇ ਆਪ ਅਕਾਲ ਪੁਰਖ ਵਾਹਿਗੁਰੂ ਪਾਤਸ਼ਾਹ ਜੀਓ ਜਿਨ੍ਹਾਂ ਗੁਰੂ ਧਾਮਾਂ ਤੋਂ ਆਪ ਜੀ ਖਾਲਸੇ ਪੰਥ ਨੂੰ ਸੇਵਾ ਸੁਭਾਅ ਤੋਂ ਪਾਤਸ਼ਾਹ ਜੀਓ ਵਿਛੋੜਿਆ ਗਿਆ ਇਤਨਾ ਗੁਰੂ ਧਾਮਾਂ ਦੀ ਸੇਵਾ ਸੁਭਾਅ ਦੇ ਖੁੱਲੇ ਦਰਸ਼ਨ ਲਾੜਿਆ ਨਹੀਂ ਪਾਤਸ਼ਾਹ ਜੀਓ ਆਪਣੇ ਖਾਲਸੇ ਜੀ ਨੂੰ ਬਖਸ਼ੂ ਮਹਾਰਾਜੀ ਨਿਮਾਣਿਆਂ ਦੇ ਮਾਣ ਮਹਿਤਾਣਿਆਂ ਦੇ ਤਾਣ ਨਿਓਟਿਆਂ ਦੀ ਓਟ ਨਿਗੱਤਿਆਂ ਦੀ ਗੱਤ ਨੇ ਪੱਤਿਆਂ ਦੀ ਪਤ ਨੇ ਆਸਰਿਆਂ ਦੇ ਆਸਰਾ ਨੇ ਧਿਰਿਆਂ ਦੀ ਧਿਰ ਧੰਨ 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 ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀੋ ਮਹਾਰਾਜ ਛੋਡੀ ਸੁਲਤਾਨ ਪਾਦਸ਼ਾਹ ਸਤਿਗੁਰੂ ਸਾਹਿਬ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀੋ ਮੇਰੀ ਬੀਰੀ ਦੇ ਮਾਲਕ ਬੰਦੀ ਛੋੜਦਾ ਤੇ ਸਤਿਗੁਰੂ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਕਸ਼ਮੀਸ਼ ਪਿਤਾ ਦਾ ਕਲਕੀ ਧਰ ਪਾਦਸ਼ਾਹ ਸਤਿਗੁਰੂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀੋ ਮਹਾਰਾਜ ਦਸਾਂ ਪਾਦਸ਼ਾਹੀਆਂ ਦੀ ਜਗਦੀ ਜੋਤ ਹਾਜ਼ਰ ਨਾਜ਼ਰ ਕਰੀਮ ਨਿਵਾਜ਼ ਅਜੇ ਬਾਦਸ਼ਾਹ ਸਤਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਓ ਆਪ ਜੀ ਦੇ ਆ ਪਾਵਨ ਪਿਤਰ ਅਸਥਾਨਾਂ ਤੇ ਪਾਛਾ ਜੀਓ ਆਪ ਜੀ ਦੇ ਪਾਵਨ ਪਿਤਰ ਚਰਨਾ ਕਮਲਾ ਪਾਸ ਮਹਾਰਾਜ ਜੀ ਸੱਚਖੰਡ ਵਾਸੀ ਮਹਾਂਪੁਰਖ ਸ੍ਰੀਮਾਨ ਸੰਤ ਬਾਬਾ ਦਰਸ਼ਨ ਸਿੰਘ ਜੀ ਕੁਲਵੀ ਵਾਲੇ ਮਹਾਰਾਜ ਜੀ ਇਹਨਾਂ ਦੇ ਅਸਥਾਨਾਂ 'ਤੇ ਆਪ ਜੀ ਦੇ ਚਰਨਾ ਕਮਲਾ ਵਿਖੇ ਅਰਦਾਸ ਬੇਨਤੀ ਜੋਤਲੀਏ ਪੰਜ ਪਿਆਰਿਆਂ ਦੇ ਰੂਪ ਦੇ ਵਿੱਚ ਮਹਾਰਾਜ ਜੀ ਆਪ ਜੀ ਕਿਰਪਾ ਕਰੋ ਮਹਾਰਾਜ ਜੀ ਇਸ ਵੇਲੇ ਸਤਿਮਾਹ ਪਰਸ਼ ਬਾਬਾ ਬਲਦੇਵ ਸਿੰਘ ਜੀ ਇਸੇ ਤਰ੍ਹਾਂ ਬਾਬਾ ਬਲਦੇਵ ਸਿੰਘ ਜੀ ਬਾਦਸ਼ਾਹ ਜੀਓ ਦਾਸ ਇਸੇ ਤਰ੍ਹਾਂ ਭਾਈ ਬਾਬਾ ਕਰਮ ਸਿੰਘ ਜੀ ਅਤੇ ਸਾਡੇ ਸਮਾਨ ਜੋ ਕੈਬਨਟ ਮੰਤਰੀ ਅਜਤਨ ਪ੍ਰੀਤ ਸਿੰਘ ਜੀ ਸਾਦ ਮਹਾਰਾਜ ਜੀ ਸਾਰੀ ਸੰਗਤ ਆਪ ਜੀ ਦੇ ਚਰਨਾਂ ਕਮਣਾ ਲੈ ਕੇ ਅਰਦਾਸ ਬੇਨਤੀ ਜੋਦੜੀ ਹੈ ਪਾਤਸ਼ਾਹੀਓ ਕਿਰਪਾ ਕਰੋ ਗਰੀਬਨਵਾਜ਼ ਜੀਓ ਜੋ ਮੰਗੇ ਠਾਕੁਰੇ ਆਪਣੇ ਤੇ ਸੋਈ ਸੋਈ ਦੇਵੇ ਨਾਨਕ ਦਾਸ ਨੂੰ ਕ੍ਰਿਪਾ ਜੋ ਬੋਲੇ ਤੀਨਾ ਹੁਆ ਸੱਚ ਵਿਚ ਕਰਤਾ ਪੁਰਖ ਸੁਖ ਲੋਆ ਵਾ ਨਾ ਵਿੰਦਾ ਹੋਆ ਮਹਾਰਾਜ ਆਪ ਜੀ ਦੇ ਭਾਣੇ ਦੀ ਸਾਰੇ ਵਰਤਾਰੇ ਵਰਤ ਰਿਹਾ ਪਾਤਸ਼ਾਹ ਜੀ ਇਸ ਵੇਲੇ ਕਾਲ ਜੁਗੀ ਜੀਵ ਆ ਹਰ ਜੀ ਪੰਜਾਬ ਦੀ ਧਰਤੀ ਤੇ ਜੋ ਭਾਣੇ ਵਰਤਰੇ ਮਹਾਰਾਜ ਕਿਰਪਾ ਕਰੋ ਪਾਤਸ਼ਾਹ ਜੀ ਆਪ ਸਾਰੇ ਹੀ ਪਾਤਸ਼ਾਹ ਜੀ ਜੋ ਟੂਟੀ ਗੰਡਨ ਹਾਰ ਕਪਾਲ ਜੀ ਮਹਾਰਾਜ ਜ ਟਟਿਆਂ ਦੀਆਂ ਗੱਡਣ ਵਾਲੇ ਜੇ ਗਰੀਬ ਨਿਵਾਜ਼ ਮਹਾਰਾਜ ਪੰਜਾਬ ਦੀ ਧਰਤੀ ਦੇ ਪਾਤਸ਼ਾਹ ਜੀ ਆਪ ਜੀ ਦੀ ਸੰਗਤ ਦੀ ਅਰਦਾਸ ਬੇਨਤੀ ਜੋਦੜੀ ਹੈ ਮਹਾਰਾਜ ਕਿਰਪਾ ਕਰੋ ਮਾਰੇ ਹਾੜੂ ਰੂਪੀ ਜਿਹੜਾ ਪਾਤਸ਼ਾਹ ਜੀ ਆਫਤ ਆਈ ਹੋਈ ਹੈ ਮਹਾਰਾਜ ਜੀ ਆਪ ਜੀ ਨੇ ਤਾਂ ਨਗਰੂਗੋਵਸਹਿ ਮਹਾਰਾਜ ਆਪ ਜੀ ਪਾਤਸ਼ਾਹੀ ਵੱਡੇ ਪਾਤਸ਼ਾਹੀ ਮਹਾਰਾਜ ਆਪ ਜੀ ਪਛੰਦ ਦੇ ਗਰੀਬ ਨਿਵਾਜ਼ ਆਪ ਜੀ ਨੇ ਚੜ੍ਹੀ ਹੋਈ ਸਰਸਾ ਵੀ ਭਾਰ ਕਰ ਲਈ ਸੀ ਗਰੀਬ ਨਿਵਾਜ਼ ਜੀਓ ਪਰ ਇਹ ਕੱਲ੍ਹ ਜੂ ਵੀ ਜੀਵ ਆਪ ਜੀ ਦੇ ਬੱਚੇ ਹੈ ਮਹਾਰਾ ਕਿਣ ਕਿਣ ਭੁੱਲਣਾ ਆ ਰਾਂ ਹੈ ਬਕਸ਼ਲਾ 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 ਮਹਾਰਾਜ ਜੀ ਆਪ ਜੀ ਬਖਸ਼ਿੰਦ ਪਿਤਾ ਜੀ ਇਸ ਵੇਲੇ ਪਾਤਸ਼ਾਹ ਜੀ ਆਪ ਜੀ ਦੇ ਬੱਚਿਆਂ ਦੀ ਪਾਤਸ਼ਾਹੀ ਝੋਲੀ ਅੱਡ ਕੇ ਅਰਦਾਸ ਬੇਨਤੀ ਹੈ ਗਰੀਬ ਨਿਵਾਜ਼ ਹੁਣ ਆਪ ਜੀ ਕਿਰਪਾ ਕਰੋ ਮਹਾਰਾਜ ਜੀ ਪਹਿਲਾਂ ਦੀ ਤਰ੍ਹਾਂ ਮਹਾਰਾਜ ਪੰਜਾਬ ਨੂੰ ਹਰਿਆ-ਭਰਿਆ ਕਰੋ ਗਰੀਬ ਨਿਵਾਜ਼ ਪੰਜਾਬ ਦੇ ਵਿੱਚ ਸੁੱਖ ਸ਼ਾਂਤੀ ਕਰੋ ਗਰੀਬ ਨਿਵਾਜ਼ ਅਰਦਾਸ ਬੇਨਤੀ ਪ੍ਰਵਾਨ ਕਰਦੇ ਮਹਾਰਾਜ ਜੀ ਜੋ ਜੀ ਆਪ ਜੀ ਦੇ ਦਰ ਤੇ ਆਵੇ ਸੋ ਰਾਜੀ ਖੁਸ਼ੀ ਪ੍ਰਸੰਨ ਜਾਵੇ ਜੋ ਅਰੇ ਸੋ ਝੜੇ ਜੋ ਸ਼ਰਨ ਪਰੇ ਸੋ ਤਰੇ ਕਲਾ ਅੰਕੀ ਦੇ ਪ੍ਰਤਮ ਨਾਮ ਦੀ ਵਰਤੇ ਗੁਰੂ ਨਾਨਕ ਗੁਰੂ ਦੇ ਬੇਸੇ ਦੀ ਚੜਦੀ ਹੋਏ ਕਲਾ ਤੇਰੇ ਭੇ ਸਰਬੱਤ ਦਾ ਭਲਾ ਬਰਾਬਰ ਜਵਾਂ